Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਇਸ ਬੂਟੇ ਬਾਰੇ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿਸ ਚੀਜ਼ ਦਾ ਦਰਖਤ ਆ। ਕਈਆਂ ਨੇ ਅੰਦਾਜ਼ੇ ਲਗਾ ਲਏ ਹੋਣੇ ਕਿ ਇਹ ਜਿਹੜਾ ਦਰਖਤ ਆ ਕਿੱਕਰ ਦਾ ਆ, ਪਰ ਆਪਾਂ ਕਿੱਕਰ ਦੀ ਵੀਡੀਓ ਤਾਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਚੁੱਕੇ ਹਾਂ। ਜੇਕਰ ਕਿਸੇ ਨੇ ਨਹੀਂ ਦੇਖੀ ਤਾਂ ਇਸ ਚੈਨਲ ਤੇ ਜਾ ਕੇ ਦੇਖ ਲਓ ਜੀ। ਪਰ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ, ਉਹ ਆਪਾਂ ਇਸ ਬੂਟੇ ਦੇ ਫਾਇਦੇ ਪਹਿਲਾਂ ਤਾਂ ਸੁਣ ਲਓ ਕੀ ਕੀ ਫਾਇਦੇ ਨੇ। ਜੇਕਰ ਕਿਸੇ ਨੂੰ ਚਮੜੀ ਦੇ ਰੋਗ ਨੇ, ਉਹਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਫਾਇਦੇਮੰਦ ਆ ਇਹ ਬੂਟਾ ਤੇ ਇਸ ਦੇ ਫਲ। ਉਸ ਤੋਂ ਬਾਅਦ ਜੀ ਦਿਲ ਦੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਦਾ ਕੋਲੈਸਟਰੋਲ ਵਧਿਆ ਹੋਇਆ ਜਾਂ ਫਿਰ ਦਿਲ ਜਿਹੜਾ ਹੈਗਾ ਡਰ ਦੇ ਨਾਲ ਸੁੰਗੜ ਜਾਂਦਾ ਆ, ਉਸ ਦੇ ਲਈ ਵੀ ਜਿਹੜਾ ਹੈਗਾ ਇਹ ਦਿਲ ਨੂੰ ਬਹੁਤ ਜ਼ਿਆਦਾ ਮਜ਼ਬੂਤ ਬਣਾਉਂਦਾ ਆ। ਉਹਦੇ ਲਈ ਵੀ ਜਿਹੜੇ ਇਹਦੇ ਬਹੁਤ ਸਾਰੇ ਫਾਇਦੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਸ਼ੂਗਰ ਦੀ। ਅੱਜ ਕੱਲ੍ਹ ਹਰ ਘਰ ਦੇ ਵਿੱਚ ਸ਼ੂਗਰ ਨੇ ਆਪਣੇ ਪੈਰ ਪਸਾਰ ਲਏ ਨੇ। ਸੋ ਸ਼ੂਗਰ ਦੇ ਲਈ ਵੀ ਇਹ ਜਿਹੜਾ ਹੈਗਾ ਆ ਬੂਟਾ ਬਹੁਤ ਜ਼ਿਆਦਾ ਫਾਇਦੇਮੰਦ ਆ। ਸੋ ਪਾਚਨ ਸ਼ਕਤੀ ਨੂੰ ਵੀ ਜਿਹੜਾ ਤੇਜ਼ ਕਰਦਾ ਆ। ਸੋ ਇੱਥੋਂ ਲੈ ਕੇ ਹੁਣ ਤਾਂ ਪਹਿਚਾਣ ਹੀ ਲਿਆ ਹੋਏਗਾ, ਕਿਉਂਕਿ ਇਹਦੀਆਂ ਫਲੀਆਂ ਜੋ ਦਿਖ ਗਈਆਂ ਨੇ ਸਾਰਿਆਂ ਨੂੰ, ਔਰ ਇਹ ਮੌਸਮ ਵੀ ਆ ਇਹ ਫਲੀਆਂ ਜਿਹੜਾ ਲੱਗਣ ਦਾ, ਅਪ੍ਰੈਲ ਦਾ ਮੰਥ ਆ ਜੀ। ਸਾਰਿਆਂ ਨੂੰ ਪਤਾ ਹੋਵੇਗਾ ਕਿਹੜੇ ਕਿਹੜੇ ਬੂਟੇ ਨੂੰ ਕਿਹੜਾ ਕਿਹੜਾ ਫਲ ਪਿਆ ਆ। ਸੋ ਜਿਵੇਂ ਕਿੱਕਰ ਨੂੰ ਤੁੱਕੇ ਪਏ ਨੇ, ਉਸੇ ਤਰ੍ਹਾਂ ਇਹ ਜਿਹੜਾ ਹੈਗਾ ਸੁਹੰਜਣ ਦਾ ਬੂਟਾ ਆ ਜੀ, ਜਿਹਨੂੰ ਮਰਿੰਗਾ ਵੀ ਆਖ ਦਿੰਦੇ ਆ। ਸੋ ਇਸ ਟਾਈਮ ਜਿਹੜਾ ਹੈਗਾ ਇਹ ਪੂਰਾ ਫਲੀਆਂ ਦੇ ਨਾਲ, ਫਲ ਦੇ ਨਾਲ ਭਰਿਆ ਪਿਆ ਆ। ਸੋ ਇਸ ਨੂੰ ਜਿਹੜੀਆਂ ਇਸ ਦੀਆਂ ਫਲੀਆਂ ਨੇ ਉਸ ਨੂੰ ਆਹ ਤੁਸੀਂ ਦੇਖ ਰਹੇ ਹੋ ਫਲੀਆਂ, ਇਹ ਆਪਾਂ ਤੋੜੀਆਂ ਨੇ ਹੁਣੇ ਹੁਣੇ। ਸੋ ਇਹ ਆਪਣੇ ਘਰ ਦੇ ਵਿੱਚ ਲੱਗਿਆ ਹੋਣ ਕਰਕੇ ਜਿਹੜਾ ਮੌਸਮੀ ਫਲ ਆ ਅਸੀਂ ਵਰਤਦੇ ਰਹਿੰਦੇ ਹਾਂ ਇਸ ਦਾ। ਸੋ ਇਹ ਕੋਈ ਜ਼ਿਆਦਾ ਪੁਰਾਣਾ ਬੂਟਾ ਨਹੀਂ, ਇਹਨੂੰ ਨੀਅਰ ਅਬਾਊਟ 3 ਸਾਲ ਹੋਏ ਨੇ ਇਸ ਬੂਟੇ ਨੂੰ। ਤੁਸੀਂ ਦੇਖੋ ਇਸ ਬੂਟੇ ਦੀ ਉਚਾਈ ਕਿੰਨੀ ਹੋ ਗਈ ਆ। ਸੋ ਇਸ ਬੂਟੇ ਨੂੰ ਫਲ ਵੀ ਬਹੁਤ ਜ਼ਿਆਦਾ ਲੱਗਦਾ ਆ। ਅਸੀਂ ਸਾਰਾ ਫਲ ਤਾਂ ਇਹਦਾ ਯੂਜ਼ ਕਰ ਨਹੀਂ ਸਕਦੇ ਹੈਗੇ, ਕਿਉਂਕਿ ਬਹੁਤ ਮਾਤਰਾ ਵਿੱਚ ਲੱਗਦਾ ਆ। ਬਾਕੀ ਆਪਾਂ ਥੋੜ੍ਹੇ ਜਿਹੇ ਪੰਜਾਬੀ ਹੁੰਦੇ ਆ, ਜਿਹੜੀਆਂ ਆਪਾਂ ਫਲ ਕਹਿ ਲਓ ਆਪਾਂ ਬਚਪਨ ਤੋਂ ਖਾਣਾ ਜਿਹੜੀਆਂ ਸਬਜ਼ੀਆਂ ਨਹੀਂ ਪਸੰਦ ਕਰਦੇ, ਤੇ ਫਿਰ ਘਰ ਦੇ ਵਿੱਚ ਵੀ ਬੱਚੇ ਉਹਨਾਂ ਸਬਜ਼ੀਆਂ ਨੂੰ ਨਹੀਂ ਪਸੰਦ ਕਰਦੇ ਖਾਣਾ। ਇਹ ਸਾਊਥ ਦਾ ਜਿਹੜਾ ਹੈਗਾ ਸਬਜ਼ੀ ਆ, ਸਾਊਥ ਦਾ ਹੀ ਇਹ ਜਿਹੜਾ ਫਲ ਆ, ਜਾਂ ਫਿਰ ਕਹਿ ਲਓ ਕਿ ਸਾਊਥ ਦੇ ਵਿੱਚ ਇਸ ਨੂੰ ਇਸ ਦੇ ਪੱਤੇ ਤੱਕ ਵਰਤੇ ਜਾਂਦੇ ਨੇ, ਇਹ ਫਲੀਆਂ ਵਰਤੀਆਂ ਜਾਂਦੀਆਂ ਨੇ। ਉੱਥੇ ਕੋਈ ਇਹ ਨਹੀਂ ਦੇਖਿਆ ਜਾਂਦਾ ਕਿ ਗਰਮੀ ਆ ਬਹੁਤ ਜ਼ਿਆਦਾ, ਕਿਉਂਕਿ ਇਹ ਜਿਹੜਾ ਫਲ ਆ ਨਾ, ਜਿਹੜੀਆਂ ਫਲੀਆਂ ਨੇ, ਇਹ ਜਿਨ੍ਹਾਂ ਨੂੰ ਗਰਮੀ ਪਈ ਹੋਈ ਆ ਉਹ ਤਾਂ ਬਿਲਕੁਲ ਵੀ ਨਾ ਖਾਣ ਇਸ ਫਲੀਆਂ ਨੂੰ। ਤੋ ਇਹਦਾ ਇਸਤੇਮਾਲ ਕਿਵੇਂ ਕਰਨਾ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਅਖੀਰ ਤੱਕ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਬਾਕੀ ਜਿਹੜੇ ਜਿਹੜੇ ਵੀ ਇਸ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਲਾਈਕ ਕਰਨਾ ਨਾ ਭੁੱਲਣਾ, ਤਾਂ ਜੋ ਕਿਸੇ ਦਾ ਫਾਇਦਾ ਹੋ ਜਾਵੇ। ਇਸ ਕਰਕੇ ਸ਼ੇਅਰ ਜ਼ਰੂਰ ਕਰਨਾ ਇਸ ਵੀਡੀਓ ਨੂੰ। ਸੋ ਆਪਾਂ ਹੋਰ ਦੱਸਾਂਗੇ ਕਿ ਕੀ ਕੀ ਇਸ ਦੇ ਫਾਇਦੇ ਨੇ। ਸੋ ਆਪਾਂ ਜਿਵੇਂ ਪੰਜਾਬੀ ਹੁੰਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਖਾਣਾ ਜ਼ਿਆਦਾ ਪਸੰਦ ਨਹੀਂ ਕਰਦੇ, ਪਰ ਇਹ ਚੀਜ਼ਾਂ ਲਾਭਦਾਇਕ ਬਹੁਤ ਜ਼ਿਆਦਾ ਨੇ ਸਾਡੀ ਸਿਹਤ ਦੇ ਲਈ। ਸੋ ਇਸ ਫਲੀਆਂ ਨੂੰ ਸਾਊਥ ਵਾਲੇ ਜਿਹੜੇ ਹੈਗੇ ਨੇ ਉਹ ਹਰ ਰੋਜ਼ ਮਤਲਬ ਖਾਂਦੇ ਨੇ ਹੈਲਦੀ ਹੈਲਦੀ ਫੂਡ, ਜਿਵੇਂ ਡੋਸਾ ਹੋ ਗਿਆ, ਸਾਂਬਰ ਹੋ ਗਿਆ। ਸਾਂਬਰ ਦੇ ਵਿੱਚ ਉਹ ਰੋਜ਼ਾਨਾ ਇਸ ਚੀਜ਼ ਨੂੰ ਇਸਤੇਮਾਲ ਕਰਦੇ ਨੇ। ਇਸ ਦੀਆਂ ਜਿਹੜੀਆਂ ਫਲੀਆਂ ਨੇ, ਦੋ ਤੋਂ ਚਾਰ ਫਲੀਆਂ ਉਹ ਲੈ ਕੇ ਉਹਨੂੰ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲੈਂਦੇ ਨੇ ਤੇ ਆਪਣੇ ਸਾਂਬਰ ਦੇ ਵਿੱਚ ਪਾ ਲੈਂਦੇ ਨੇ। ਪਰ ਹੁਣ ਪੰਜਾਬ ਵੀ ਜਿਹੜਾ ਹੈਗਾ ਆ ਪਿੱਛੇ ਨਹੀਂ ਰਿਹਾ ਸਾਂਬਰ ਖਾਣ ਦੇ। ਸੋ ਪੰਜਾਬ ਵੀ ਜਿਹੜਾ ਹੈਗਾ ਆ ਇਸ ਨੂੰ ਖਾਣਾ ਪਸੰਦ ਕਰਦਾ ਆ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤਾਂ ਤੁਸੀਂ ਇਸ ਚੀਜ਼ ਦਾ ਅਚਾਰ ਬਣਾਉਣਾ ਆ, ਅਸੀਂ ਪਿਛਲੇ ਸਾਲ ਵੀ ਇਸ ਦਾ ਅਚਾਰ ਬਣਾਇਆ ਸੀ, ਬਹੁਤ ਸਵਾਦ ਬਣਿਆ ਸੀਗਾ ਅਚਾਰ। ਤੁਸੀਂ ਅਚਾਰ ਬਣਾਉਣ ਦੇ ਲਈ ਇਹਦਾ ਇੰਨਾ ਇੰਨਾ ਕੁ ਸਾਈਜ਼ ਕੱਟ ਲੈਣਾ ਜੀ। ਸੋ ਤੁਸੀਂ ਦੇਖ ਸਕਦੇ ਹੋ, ਜੇਕਰ ਤੁਸੀਂ ਪਾਉਣਾ ਆਪਣੇ ਸਾਂਬਰ ਦੇ ਵਿੱਚ, ਫਿਰ ਤੁਸੀਂ ਇਹਦਾ ਸਾਈਜ਼ ਇੰਨਾ ਕੱਟ ਲੈਣਾ ਜੀ। ਆਪਾਂ ਤੁਹਾਨੂੰ ਉਹ ਵੀ ਦੱਸ ਰਹੇ ਹਾਂ ਨਾਲ ਦੀ ਨਾਲ, ਕਿਉਂਕਿ ਜਦੋਂ ਤੁਸੀਂ ਇਹ ਜਿਹੜਾ ਸਾਈਜ਼ ਆ, ਇਹ ਸਾਈਜ਼ ਦਾ ਕੱਟ ਕੇ ਤੁਸੀਂ ਆਪਣੇ ਸਾਂਬਰ ਦੇ ਵਿੱਚ ਪਾਉਂਦੇ ਹੋ ਤਾਂ ਇਹਦੀ ਜਿਹੜੀ ਸਾਰੀ ਤਾਕਤ ਆ, ਇਹਦਾ ਰਸਾ ਆ, ਸਾਂਬਰ ਦੇ ਵਿੱਚ ਚਲਿਆ ਜਾਂਦਾ। ਪਰ ਜੇਕਰ ਗੱਲ ਕਰੀਏ ਵੀ ਇਹਦਾ ਕਿੰਨੀ ਕੁ ਮੁਲਾਇਮ ਆ ਇਹ ਜਾਂ ਕਿੰਨੀ ਕੁ ਕੱਚੀ ਹੁੰਦੀ ਆ, ਇਹ ਸਾਗ ਦੇ ਵਾਂਗੂ ਜਿਹੜਾ ਹੈਗਾ, ਤੁਸੀਂ ਦੇਖ ਰਹੇ ਹੋ ਮੈਂ ਛਿੱਲ ਰਹੀ ਹਾਂ, ਜਿਵੇਂ ਕਿ ਇਹਦੀ ਗੰਦਲ ਆ ਜਿਹੜੀ, ਉਹ ਸਾਗ ਦੇ ਵਾਂਗ ਜਿਹੜੀ ਹੁੰਦੀ ਆ, ਤੇ ਉਹਨੂੰ ਜਿਵੇਂ ਆਪਾਂ ਛਿੱਲੀ ਜਾਵਾਂਗੇ, ਆਪਣੇ ਲਈ ਤਾਂ ਉਹ ਲੱਗੇਗਾ ਵੀ ਬਹੁਤ ਵਧੀਆ ਆਪਾਂ ਛਿੱਲ ਕੇ ਖਾਣੀ ਆ, ਪਰ ਜਦ ਕਿ ਇੱਦਾਂ ਨਹੀਂ ਹੈਗਾ। ਜਦੋਂ ਵੀ ਤੁਸੀਂ ਇਹਨੂੰ ਸਬਜ਼ੀ ਦੇ ਵਿੱਚ ਇਸਤੇਮਾਲ ਕਰਨਾ ਆ, ਇਹਨੂੰ ਬਿਨਾਂ ਛਿੱਲੇ ਹੀ ਕਰਨਾ ਆ। ਸੋ ਜਦੋਂ ਤੁਸੀਂ ਸਬਜ਼ੀ ਇਹਦੀ ਖਾਓਗੇ, ਕੋਈ ਬਾਹਲੀ ਟੇਸਟੀ ਸਬਜ਼ੀ ਨਹੀਂ ਹੁੰਦੀ, ਕਿਉਂਕਿ ਅਸੀਂ ਤਾਂ ਬਣਾਉਂਦੇ ਰਹਿੰਦੇ ਆ। ਪਰ ਹਾਂ, ਜਿਹੜੇ ਮੈਂ ਤੁਹਾਨੂੰ ਰੋਗ ਦੱਸੇ ਨੇ, ਉਹਨਾਂ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ, ਜਿਹਦੇ ਕਰਕੇ ਸਾਡੀ ਮਜਬੂਰੀ ਆ ਵੀ ਅਸੀਂ ਕਦੇ ਕਦਾਈ ਇਹ ਸਬਜ਼ੀ ਜਿਹੜੀ ਹੈਗੀ ਆ ਸਾਲ ਦੇ ਵਿੱਚ 4-5 ਵਾਰੀ ਬਣਾ ਲੈਂਦੇ ਆ, ਜਦੋਂ ਵੀ ਇਹ ਫਲੀਆਂ ਲੱਗਦੀਆਂ ਨੇ। ਸੋ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਆ ਵੀ ਇਹ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਫਾਇਦੇਮੰਦ ਆ, ਤੇ ਇਹਦੇ ਜਿਹੜੇ ਪੱਤੇ ਨੇ ਉਹਨਾਂ ਦੀਆਂ ਵੀ ਸਬਜ਼ੀਆਂ ਬਣਦੀਆਂ ਨੇ। ਜਿਵੇਂ ਕਹਿ ਲਓ ਕਿ ਆਪਾਂ ਮੇਥਿਆਂ ਦੀ ਸਬਜ਼ੀ ਖਾਂਦੇ ਹਾਂ, ਪੰਜਾਬੀ ਖੁਸ਼ ਹੋ ਕੇ ਪਾਲਕ ਖਾਂਦੇ ਹਾਂ ਆਪਾਂ, ਪਰ ਜਿਹੜੇ ਇਹਦੇ ਪੱਤੇ ਨੇ, ਇਹਦੇ ਪੱਤਿਆਂ ਨੂੰ ਵੀ ਧੋ ਕੇ ਸਮਾਰ ਕੇ ਚੰਗੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਉਬਾਲ ਕੇ ਤੇ ਫਿਰ ਇਹਦੀ ਸਬਜ਼ੀ ਬਣਾਈ ਜਾਂਦੀ ਆ। ਅਸੀਂ ਤਾਂ ਜਿਹੜੀ ਇਹਦੀ ਸਬਜ਼ੀ ਬਣਾਉਂਦੇ ਆ ਉਹ ਇਸ ਤਰ੍ਹਾਂ ਬਣਾਉਂਦੇ ਆ, ਪਰ ਸਾਊਥ ਵਾਲੇ ਜਿਹੜੇ ਹੈਗੇ ਨੇ ਉਹ ਉਬਾਲਦੇ ਨਹੀਂ ਹੈਗੇ, ਉਹ ਬਿਨਾਂ ਉਬਾਲੇ ਹੀ ਇਸ ਦੀ ਸਬਜ਼ੀ ਬਣਾਉਂਦੇ ਨੇ। ਉਹ ਸਾਰੇ ਪੌਸ਼ਟਿਕ ਤੱਤ ਨੇ ਜਿਹੜੇ ਉਹਨਾਂ ਨੂੰ ਪਤਾ ਵੀ ਇਹਨਾਂ ਵਿੱਚ ਬਹੁਤ ਜ਼ਿਆਦਾ ਨੇ, ਇਸ ਕਰਕੇ ਉਹ ਸਵਾਦ ਬੇਸਵਾਦ ਨਹੀਂ ਦੇਖਦੇ। ਬਾਕੀ ਉਹਨਾਂ ਨੂੰ ਇਹ ਵੀ ਆਦਤ ਹੁੰਦੀ ਆ, ਕਿਉਂਕਿ ਉਹ ਬਚਪਨ ਤੋਂ ਹੀ ਇਹਨਾਂ ਸਬਜ਼ੀਆਂ ਨੂੰ ਖਾਂਦੇ ਨੇ। ਪਰ ਅਸੀਂ ਜਿਹੜਾ ਹੈਗਾ ਅਸੀਂ ਖਾਂਦੇ ਹਾਂ ਸਾਗ ਹੋ ਗਿਆ, ਮੱਕੀ ਦੀ ਰੋਟੀ ਹੋ ਗਈ, ਕੜ੍ਹੀ ਚਾਵਲ, ਦਾਲਾਂ, ਸਾਡਾ ਜਿਹੜਾ ਖਾਣ ਦਾ ਭੋਜਨ ਆ ਉਹ ਇਹ ਆ। ਪਰ ਉਹਨਾਂ ਦਾ ਜਿਹੜਾ ਖਾਣ ਦਾ ਭੋਜਨ ਆ ਜ਼ਿਆਦਾ ਮਸਾਲੇਦਾਰ ਹੋ ਗਿਆ ਜਾਂ ਫਿਰ ਕਹਿ ਲਓ ਇੱਦਾਂ ਦੀਆਂ ਸਬਜ਼ੀਆਂ। ਬਾਕੀ ਇਸ ਤੋਂ ਇਲਾਵਾ ਜੀ ਇਹ ਬਹੁਤ ਸਾਰਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਦਵਾਈਆਂ ਦੇ ਲਈ ਵੀ ਯੂਜ਼ ਕੀਤਾ ਜਾਂਦਾ ਆ। ਤੇ ਹੁਣ ਜਿਹੜਾ ਅਪ੍ਰੈਲ ਦਾ ਮੰਥ ਚੱਲ ਰਿਹਾ, ਵਿਸਾਖੀ ਆ, ਉਸ ਸਮੇਂ ਜਿਹੜਾ ਹੈਗਾ ਇਹ ਇਸ ਤਰ੍ਹਾਂ ਦੀ ਇਹਦੀ ਜਿਹੜੀ ਹੈਗੀ ਆ ਫਲੀ ਹੋ ਗਈ ਆ ਤਿਆਰ। ਪਰ ਅੱਜ ਤੋਂ ਜੇ ਆਪਾਂ 10 ਦਿਨ ਪਹਿਲਾਂ ਇਸ ਚੀਜ਼ ਨੂੰ ਇਸਤੇਮਾਲ ਕਰਦੇ ਹਾਂ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣਦੀ ਆ। ਪਰ ਜੇ ਕਹੀਏ ਵੀ ਆਪਾਂ ਅੱਜ ਤੋਂ 10 ਦਿਨਾਂ ਬਾਅਦ ਇਹਨੂੰ ਇਸਤੇਮਾਲ ਕਰਦੇ ਹਾਂ, ਫਿਰ ਇਹ ਹੋਰ ਜ਼ਿਆਦਾ ਮੋਟੀ ਹੋ ਜਾਂਦੀ ਆ ਫਲੀ, ਇਹਦੇ ਵਿੱਚ ਬੀਜ ਵੀ ਬਣ ਜਾਂਦਾ ਆ, ਪਰ ਫਿਰ ਵੀ ਇਹਦਾ ਅਸਰ ਓਨਾ ਹੀ ਰਹਿੰਦਾ ਆ ਜਿੰਨਾ ਕਿ ਅਸੀਂ ਹੁਣ। ਪਰ ਸਵਾਦ ਦੇ ਵਿੱਚ ਜੇ ਗੱਲ ਕਰੀਏ ਤਾਂ ਇਹਦਾ ਸਵਾਦ ਥੋੜ੍ਹਾ ਜਿਹਾ ਕੌੜਾ ਹੁੰਦਾ ਆ ਜੀ, ਮਿੱਠਾ ਨਹੀਂ ਹੁੰਦਾ, ਨਾ ਹੀ ਮਤਲਬ ਕਿ ਬੇਸਵਾਦੀ ਹੁੰਦੀ ਆ ਇਹ। ਇਹ ਜੀਭ ਨੂੰ ਪੈਂਦੀ ਆ, ਇਹਦਾ ਕੌੜਾ ਸਵਾਦ ਹੁੰਦਾ ਆ। ਤੇ ਅਸੀਂ ਅਕਸਰ ਇਸ ਚੀਜ਼ ਨੂੰ ਘਰ ਦੇ ਵਿੱਚ ਕਦੇ ਕਦਾਈ ਵਰਤ ਲੈਂਦੇ ਹਾਂ। ਪਰ ਜਦੋਂ ਵੀ ਤੁਸੀਂ ਇਹਨੂੰ ਵਰਤਣਾ, ਚੰਗੀ ਤਰ੍ਹਾਂ ਨਾਲ ਧੋ ਲੈਣਾ ਆ। ਚੰਗੀ ਤਰ੍ਹਾਂ ਨਾਲ ਧੋ ਕੇ ਫਿਰ ਤੁਸੀਂ ਇਸ ਨੂੰ ਉਬਾਲ ਵੀ ਸਕਦੇ ਹੋ। ਜੇਕਰ ਤੁਸੀਂ ਉਬਾਲ ਕੇ ਬਣਾਉਂਦੇ ਹੋ, ਫਿਰ ਥੋੜ੍ਹਾ ਜਿਹਾ ਕੌੜਾਪਨ ਇਹਦਾ ਨਿਕਲ ਜਾਂਦਾ ਆ। ਪਰ ਜੇਕਰ ਤੁਸੀਂ ਇਸ ਨੂੰ ਨਹੀਂ ਉਬਾਲ ਕੇ ਬਣਾਉਂਦੇ, ਫਿਰ ਤੁਸੀਂ ਤੇਲ ਦੇ ਵਿੱਚ ਝੱਸ ਕੇ ਇਹਦੀ ਸਬਜ਼ੀ ਬਣਾ ਸਕਦੇ ਹੋ। ਜੇਕਰ ਤੁਸੀਂ ਇਸ ਦਾ ਅਚਾਰ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਕੀ ਕਰਨਾ ਆ, ਇਸ ਦੇ ਲਈ ਛੋਟੇ ਛੋਟੇ ਟੋਟੇ ਕਰਕੇ ਪਹਿਲਾਂ ਅਚਾਰ ਦੇ ਵਿੱਚ, ਸੌਰੀ ਮਾਫ ਕਰਨਾ, ਪਹਿਲਾਂ ਤੁਸੀਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਝੱਸ ਲੈਣਾ ਆ। ਫਿਰ ਉਸ ਤੋਂ ਬਾਅਦ ਜੀਰਾ, ਧਨੀਆ, ਔਰ ਸੌਂਫ ਹੋ ਗਈ, ਅਜਵਾਇਣ ਹੋ ਗਈ, ਔਰ ਜਿੰਨੇ ਵੀ ਜਿਹੜੇ ਅਚਾਰ ਦੇ ਵਿੱਚ ਮਸਾਲੇ ਪੈਂਦੇ ਨੇ, ਉਹ ਸਾਰੇ ਮਸਾਲੇ ਤੁਸੀਂ ਚੰਗੀ ਤਰ੍ਹਾਂ ਕੁੱਟ ਲੈਣੇ ਨੇ, ਦਰਦਰੇ ਕਰ ਲੈਣੇ ਨੇ। ਤੇ ਜਦੋਂ ਇਹ ਤੇਲ ਦੇ ਵਿੱਚ ਝੱਸ ਜਾਣ, ਉਸ ਤੋਂ ਬਾਅਦ ਤੁਸੀਂ ਨਮਕ ਪਾਉਣਾ, ਮਿਰਚ ਪਾਉਣੀ, ਹਲਦੀ ਪਾਉਣੀ ਟੇਸਟ ਦੇ ਹਿਸਾਬ ਨਾਲ, ਤੇ ਫਿਰ ਨਾਲ ਹੀ ਉਹ ਸਾਰੇ ਦਰਦਰੇ ਮਸਾਲੇ ਸੁੱਟ ਦੇਣੇ ਨੇ। ਤੇ 2 ਤੋਂ 3 ਦਿਨਾਂ ਦੀ ਧੁੱਪ ਲਗਾਉਣ ਤੋਂ ਬਾਅਦ ਤੁਸੀਂ ਇਹਦਾ ਜਿਵੇਂ ਮਰਜ਼ੀ 10 ਸਾਲਾਂ ਤੱਕ ਵੀ ਅਚਾਰ ਜਿਹੜਾ ਹੈਗਾ ਰੱਖ ਸਕਦੇ ਹੋ, ਪਰ ਇਹ ਸਿਹਤ ਲਈ ਫਿਰ ਵੀ ਫਾਇਦੇਮੰਦ ਹੀ ਰਹੇਗਾ। ਸੋ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਤਿ।